ਕਰਦੇ ਹਾਂ ਮਾਤਾ ਜੀ ਨਾਲ। ਮਾਤਾ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ Facebook channel ਤੇ। ਤੇ ਮਾਤਾ ਜੀ, ਅਸੀਂ ਗੱਲਾਂ ਅੱਜ ਬੱਚਿਆਂ ਦੇ ਭਵਿੱਖ ਬਾਰੇ ਕਰਾਂਗੇ।
ਅੱਛਾ।
ਵੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਬੱਚੇ ਜਿਹੜੇ ਹੁੰਦੇ ਸੀ, ਨਿਗਾਹ ਦੀ ਐਨਕ ਬਿਲਕੁਲ ਨਹੀਂ ਲੱਗਦੀ ਹੁੰਦੀ ਸੀਗੀ।
ਹਾਂ, ਨਹੀਂ ਲੱਗਦੀ ਸੀ, ਵੱਡਿਆਂ ਵੱਡਿਆਂ ਨੂੰ ਨਹੀਂ ਸੀ ਲੱਗਦੀ।
ਤੇ ਅੱਜ ਕੱਲ ਛੋਟੇ ਛੋਟੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਲੱਗੀਆਂ ਹੋਈਆਂ ਨੇ, ਹੋਰ ਬੱਚੇ ਆਪਾਂ ਕਈ ਵੇਹਣੇ ਆ, ਐਨਕਾਂ ਲੱਗੀਆਂ ਹੋਈਆਂ ਨੇ। ਇਹਦਾ ਕੀ ਕਾਰਨ ਹੈ ਇਹਦੇ ਪਿੱਛੇ?
ਇਹ ਬੇਟੇ ਇਹ ਕਾਰਨ ਇਹੀ ਹੈ ਵੀ ਪਹਿਲਾਂ ਤਾਂ ਟੀਵੀ ਜ਼ਿਆਦਾ ਹੁੰਦੇ ਸੀ।
ਹੂੰ।
ਆਪ ਸਾਡੇ ਸਮੇਂ ਤਾਂ ਟੀਵੀ ਵੀ ਨਹੀਂ ਸੀ ਹੁੰਦਾ ਨਾ, ਕੁਛ ਨਹੀਂ ਸੀ ਹੁੰਦਾ।
ਹੂੰ।
ਤੇ ਉਦੋਂ ਪਹਿਲਾਂ ਕੁਛ ਨਹੀਂ ਸੀ ਇਹੋ ਜਿਹੀ ਚੀਜ਼ ਹੁੰਦੀ ਵੇਖਣ ਵਾਲੀ ਜਿਹੜੀ ਨਿਗਾਹ ਲਾ ਕੇ ਵੇਖਣੀ ਜ਼ਿਆਦਾ ਤੌਰ ਤੇ, ਕਿਉਂਕਿ ਕੰਮਕਾਰ ਜ਼ਿਆਦਾ ਹੁੰਦਾ ਸੀ। ਜੇ ਖੇਡਾਂ ਸੀ ਤੇ ਉਹ ਵੀ ਜ਼ੋਰ ਵਾਲੀਆਂ ਹੁੰਦੀਆਂ ਸੀ ਤੇ ਕੰਮ ਹੁੰਦੇ ਸੀ ਜ਼ਿਆਦਾ ਭੱਜ ਤੋਂ ਕਰਨੇ, ਜਿਵੇਂ ਜਾਂ ਸ਼ਾਮਾਂ ਪੈਣੀਆਂ ਤੇ ਸਾਰਿਆਂ ਨੇ ਵੱਡੇ ਵੱਡੇ ਪੜੋਲ ਬਣਾ ਲੈਣੇ ਮਿੱਟੀ ਦੇ, ਤੇ ਪਿੰਡ ਨੇ ਸਾਰਿਆਂ ਨੇ ਵਿਹਲੇ ਹੋ ਕੇ, ਜਿਵੇਂ ਹੁਣ ਸੱਥ 'ਚ ਬੈਠੇ ਤੇ ਉਹਨਾਂ ਨੇ ਆਖਣਾ ਟਾਈਮ ਹੋ ਗਿਆ ਪੰਜ ਵਜੇ, ਤੇ ਬੱਚਿਆਂ ਨੇ ਭੱਜਣਾ, ਦੂਰੋਂ ਭੱਜੇ ਭੱਜੇ ਆਉਂਦਾ ਤੇ ਉੱਚੀਆਂ ਉੱਚੀਆਂ ਛਾਲਾਂ ਮਾਰਨੀਆਂ, ਜਿਹਦੀ ਛਾਲ ਅੱਗੇ ਵੱਧ ਕੇ ਗਈ ਉਹਦੇ ਤੇ ਤਾੜੀਆਂ ਮਾਰ ਦੇਣੀਆਂ ਸਾਰਿਆਂ ਨੇ, ਬੰਦਿਆਂ ਨੇ ਵੇਖਣਾ ਤੇ ਹੱਸਣਾ ਤੇ ਬਹੁਤ ਵਧੀਆ ਮਾਹੌਲ ਬਣਾਉਣਾ।
ਹੂੰ। ਹੂੰ। ਹੂੰ।
ਫਿਰ ਬੱਚਿਆਂ ਨੇ ਖਿੱਦੋ ਖੂੰਡੀ ਖੇਡ ਲੈਣੀ ਤੇ ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ।
ਹੂੰ।
ਨਾ ਤਾਂ ਟੀਵੀ ਸੀ ਤੇ ਨਾ ਕੋਈ ਮੋਬਾਈਲਾਂ ਸੀ, ਤੇ ਜਾਂ ਆਪਦਾ ਪੜ੍ਹਾਈ ਕਰ ਲੈਂਦੇ ਸੀ ਬੱਚੇ ਜਿਹੜੇ ਪੜ੍ਹਦੇ ਹੁੰਦੇ ਸੀ।
ਹੂੰ। ਹੂੰ। ਬਿਲਕੁਲ ਬਿਲਕੁਲ।
ਸਰਕਾਰੀ ਸਕੂਲਾਂ 'ਚ ਪੜ੍ਹੇ ਪੜ੍ਹੇ ਵੀ ਕਿਤੇ ਤੇ ਕਿਤੇ। ਹਾਂ।
ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਰੋਕਦਾ, ਇਹਦੇ ਵਿੱਚ ਹੁਣ ਵਾਲੇ ਲੋਕਾਂ ਨੂੰ ਜਦੋਂ ਆਪਾਂ ਅਹ, ਪੁੱਛੀਦਾ ਨਾ ਵੀ ਐਨਕਾਂ ਲੱਗ ਰਹੀਆਂ ਨੇ, ਇਹਦੇ ਵਿੱਚ ਐਂ ਕਹਿ ਦਿੰਦੇ ਨੇ ਪਹਿਲਾਂ ਕਿਹੜਾ ਇੰਨੀਆਂ ਔਖੀਆਂ ਪੜ੍ਹਾਈਆਂ ਹੁੰਦੀਆਂ ਸੀਗੀਆਂ ਤੇ ਹੁਣ ਤਾਂ ਇਹ ਪੜ੍ਹਾਈਆਂ ਮੋਬਾਈਲਾਂ ਤੇ ਆ ਗਈਆਂ।
ਹਾਂਜੀ।
ਟੀਚਰ ਵੀ ਕਹਿ ਦਿੰਦੇ ਨੇ ਵੀ ਮੋਬਾਈਲਾਂ ਤੇ ਪੜ੍ਹਾਈਆਂ ਆ ਗਈਆਂ ਜੀ, ਤਾਂ ਕਰਕੇ ਇਹਦੇ ਵਿੱਚ ਬੱਚਿਆਂ ਦੇ ਹੈਡਨ ਥੋੜਾ ਜ਼ਿਆਦਾ ਵੱਧ ਗਿਆ ਤੇ ਮੋਬਾਈਲ ਤਾਂ ਕਰਕੇ ਵੇਖਣੇ ਪੈ ਰਹੇ ਨੇ। ਲੇਕਿਨ ਇਸ ਚੀਜ਼ ਦਾ ਜੇ ਤੁਸੀਂ ਹਿਸਾਬ ਲਾਓ, ਤੁਹਾਡੇ ਜ਼ਮਾਨੇ ਵਿੱਚ ਵੀ ਬੱਚੇ ਪੜ੍ਹ ਕੇ ਅਫਸਰ ਲੱਗਦੇ ਹੋਣਗੇ।
ਪੜ੍ਹਦੇ ਸੀ, ਉਦੋਂ ਦੀ ਪੜ੍ਹਾਈ ਤੇ ਹੁਣ ਦੀ ਪੜ੍ਹਾਈ ਤਾਂ ਕੁਛ ਵੀ ਨਹੀਂ ਹੈਗੀ।
ਹੂੰ।
ਜਿਹੜੀ ਉਹ ਪੜ੍ਹਾਈ ਸੀ ਨਾ, ਉਹ ਤਾਂ ਦਸ ਪੜ੍ਹੇ ਵੀ ਹੁਣ ਦੀ ਬੀਏ ਦਾ ਵੀ ਉੱਤੇ ਚੱਲਦੇ ਨੇ।
ਅੱਛਾ, ਠੀਕ ਹੈ।
ਹੁਣ ਅਸੀਂ ਤਾਂ ਪੰਜ ਪੰਜ ਹੀ ਪੜ੍ਹੇ ਆ ਸਾਰੀਆਂ, ਤੇ ਪੰਜ ਪੰਜ ਜੀ ਅਸੀਂ ਤਾਂ ਬਹੁਤ ਨੰਬਰ ਲੈਂਦੇ ਸੀ, ਤੇ ਨਾਲੇ ਦੀਵਾ ਜਗਾ ਕੇ ਪੜ੍ਹਦੇ ਹੁੰਦੇ, ਉਦੋਂ ਕਿਹੜਾ ਲਾਈਟਾਂ ਹੁੰਦੀਆਂ ਸੀ।
ਬਿਲਕੁਲ। ਤੇ ਆ ਤੇ
ਲਾਈਟ, ਹਾਂ ਹਾਂ, ਤੇ ਬਹੁਤ ਵਧੀਆ ਚੱਲਦੀ ਆ।
ਹੂੰ ਤੇ ਤੁਹਾਡੀ ਵੀ ਤੁਹਾਨੂੰ ਵੇਖੀ ਦਾ ਹੀ ਹੈ, ਤੁਹਾਡੀ ਪੰਜਾਬੀ ਬਹੁਤ ਜ਼ਿਆਦਾ ਸਰਲ ਹੈ।
ਤੇ ਇਸ ਤਰ੍ਹਾਂ ਕਰਕੇ ਨਾ ਵੀ ਹੁਣ ਇਹ ਚੱਲਦੇ ਤੇ ਫੋਨ, ਪਹਿਲਾਂ ਟੀਵੀ ਆ ਗਏ ਸਾਰੇ ਤੇ ਟੀਵੀਆਂ ਅੱਗੇ ਬਹਿ ਰਹਿੰਦੇ ਸੀ ਨਿਗਾਹ ਗੱਡ ਕੇ, ਤੇ ਹੁਣ ਟੀਵੀਆਂ ਨੂੰ ਛੱਡ ਤੇ ਹੁਣ ਨਿੱਕੇ ਨਿੱਕੇ ਆ ਆਪਣੀਆਂ ਨੂੰ ਤਾਜ ਤੋਂ ਹੀ ਵੇਖ ਲਾ ਵੀ ਰੋਟੀ ਵੀ ਖਾਣੀ ਇਹਨੇ ਫੋਨ ਵੇਖ ਕੇ, ਤੇ ਦੁੱਧ ਪੀਣਾ ਹੈ ਫੋਨ ਵੇਖ ਕੇ, ਸਾਰਾ ਦਿਨ ਖੇਡਣਾ ਹੈ ਫੋਨ ਤੇ, ਉਹਨੇ ਗੇਮਾਂ ਖੇਡਣੀਆਂ ਫੋਨ ਤੇ ਹੀ, ਸਾਰਾ ਕੁਝ ਕਰਨਾ ਹੈ।
ਹੂੰ। ਹੂੰ। ਹਾਂ, ਲੈ ਸਾਰਾ ਦਿਨ ਉਹ ਫੋਨ ਵੇਖ ਕੇ ਲੰਮੇ ਪੈ ਕੇ ਉਹ ਰੋਟੀ ਖਾਂਦੀ ਹਨਾ। ਹੂੰ।
ਹੁਣ ਜੰਮਦੇ ਤਾਂ ਫੋਨ ਫੜ ਲੈਂਦੇ ਨੇ, ਤੇ ਹੁਣ ਐਨਕਾਂ ਉੱਥੇ ਅੱਖਾਂ ਕੀ ਕਰਨ ਪੁੱਤ ਬੱਚਿਆਂ ਦੀਆਂ।
ਹੂੰ। ਹੂੰ।
ਹੁਣ ਬੱਚੇ ਤਾਂ ਹੀ ਹੁਣ ਪੜ੍ਹਾਈ ਦਾ ਤਾਂ ਬਹਾਨਾ ਹੈ ਸਿਰਫ, ਵੇਖਦੇ ਤਾਂ ਮੋਬਾਈਲਾਂ ਹੀ ਨੇ। ਇਹ ਮੋਬਾਈਲਾਂ ਨੇ ਕੰਮ ਖਰਾਬ ਕੀਤੇ ਹੋਏ ਨੇ ਸਾਰੇ।
ਹੂੰ। ਹੂੰ।
ਤੇ ਖਾਣਾ ਪੀਣਾ ਵੀ ਭੁੱਲ ਜਾਂਦੇ ਨੇ, ਨਹੀਂ ਇਹਨਾਂ ਨੇ ਟਾਈਮ ਸਿਰ ਰੋਟੀ ਖਾਣੀ, ਨਹੀਂ ਇਹਨਾਂ ਨੂੰ ਕੋਈ ਸਬਜ਼ੀ ਭਾਜੀ ਦੇ ਸਵਾਦ ਦਾ ਪਤਾ ਵੀ ਕੀ ਹੈ ਤੇ ਕੀ ਨਹੀਂ ਬਣਾਇਆ ਹੈਗਾ।
ਭੁੱਲ ਜਾਂਦੇ ਆ।
ਬਸ ਉਹ ਇਹ ਵੇਖੀ ਹੋਰ ਦੇ ਜਾਣਗੇ ਤੇ ਖਾਈ ਰੋਟੀ ਜਾਣਗੇ, ਵੇਖੀ ਫੋਨ ਜਾਣਗੇ।
ਹੂੰ। ਹੂੰ। ਇਹਦੇ ਵਿੱਚ ਮੈਂ ਮਾਤਾ ਜੀ ਇੱਕ ਚੀਜ਼ ਹੋਰ ਨੋਟ ਕੀਤੀ ਹੈ ਵੀ ਦੋਸਤੋ ਤੁਹਾਡੇ ਨਾਲ ਵੀ ਸਾਂਝੀ ਕਰਦਾ, ਅੱਜ ਕੱਲ ਦੇ ਮਾਤਾ ਪਿਤਾ ਨੇ ਜਿਹੜੇ ਉਹ ਵੀ ਇੰਨਾ ਜ਼ਿਆਦਾ ਆਪਦੀ ਬਿਜੀ ਲਾਈਫ ਦੇ ਵਿੱਚ ਬਿਜੀ ਹੋ ਗਏ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਜਾਂ ਕਹਿ ਲਓ ਵੀ ਉਹ ਆਪਦੀ ਅਹ, ਬੱਚਿਆਂ ਦੀ ਜ਼ਿੰਮੇਵਾਰੀ ਤੋਂ ਖਹਿੜਾ ਛਡਵਾਉਣਾ ਚਾਹੁੰਦੇ ਨੇ, ਉਹ ਉਹਨਾਂ ਨੂੰ ਬੱਚਿਆਂ ਨੂੰ ਰੋਕ ਹੀ ਨਹੀਂ ਰਹੇ ਇਸ ਚੀਜ਼ ਬਾਰੇ।
ਹਾਂ।
ਇਹ ਵੀ ਮਤਲਬ
ਉਹ ਵੀ ਹਾਂ, ਉਹ ਵੀ ਆਂਦੇ ਵੀ ਚੱਲ ਜਦ ਬੱਚਾ ਰੋਂਦਾ ਤੇ ਫੋਨ ਫੜਾ ਦੇ ਚੁੱਪ ਕਰਕੇ, ਉਹ ਆਪਦੇ ਫੋਨ ਤੇ ਲੱਗ ਜੂ, ਮਾਤਾ ਆਪਦਾ ਕੰਮ ਕਰਕੇ ਆਪਦੇ ਫੋਨ ਤੇ ਲੱਗ ਜੂਗੀ, ਨਾਲ ਕੰਮ ਕਰੀ ਜੂ, ਨਾਲ ਫੋਨ ਵੇਖੀ ਜੂ।
ਹੂੰ
ਹੁਣ ਇਹੋ ਜਿਹੇ ਮਾਹੌਲ ਚੱਲਣ ਡਏ ਨੇ।
ਹੂੰ
ਇਹ ਉਦੋਂ ਦੇ ਮਾਹੌਲ ਤਾਂ ਪੁੱਤ ਬਹੁਤ ਹੀ ਵਧੀਆ ਹੁੰਦੇ ਸੀ।
ਇੱਕ ਮਤਲਬ ਜਿਹੜੇ ਤੁ- ਤੁਹਾਡੇ ਬਚਪਨ ਦੀਆਂ ਖੇਡਾਂ ਵੇਲੇ ਆਪਾਂ ਦੱਸਦੇ ਹਾਂ, ਤੁਸੀਂ ਦੱਸਦੇ ਹੋ ਬਹੁਤ ਖੇਡਦੇ ਹੁੰਦੇ ਆ, ਤੇ ਅੱਜ ਕੱਲ ਦੇ ਬੱਚਿਆਂ ਨੂੰ ਤਾਂ ਮੈਨੂੰ ਲੱਗਦਾ ਖੇਡਾਂ ਖੂਡਾਂ ਬਾਰੇ ਕੋਈ ਪਤਾ ਹੀ ਨਹੀਂਗਾ ਹਨਾ।
ਹਾਂ ਹਾਂ, ਪਤਾ ਹੀ ਨਹੀਂ ਉਸ ਖੇਡ ਦਾ ਪਤਾ ਹੀ ਨਹੀਂ।
ਤੁਸੀਂ ਆਪਦੇ ਖੇਡਾਂ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਕਿਹੜੀਆਂ ਕਿਹੜੀਆਂ ਖੇਡਾਂ ਹੁੰਦੀਆਂ ਸੀ ਉਸ ਟਾਈਮ।
ਹਾਂ ਹਾਂ ਹਾਂ, ਉਸ ਖੇ ਉਸ ਖੇਡ ਇਹ ਉਸ ਖੇਡਾਂ ਦਾ ਤਾਂ ਇਹਨਾਂ ਨੂੰ ਕੋਈ ਪਤਾ ਹੀ ਨਹੀਂਗਾ, ਹੁਣ ਭੁੱਲ ਹੀ ਗਏ ਸਾਰੇ, ਜਦੋਂ ਇਹਨਾਂ ਨੇ ਵੇਖਿਆ ਹੀ ਨਹੀਂ ਇਹਨਾਂ ਨੂੰ ਕੀ ਪਤਾ।
ਹੂੰ
ਹੁਣ ਅਸੀਂ ਸਾਰੇ ਬੱਚਿਆਂ ਨੇ ਇਕੱਠੇ ਹੋ ਕੇ ਗੋਲ ਗੋਲ ਬਹਿ ਜਾਣਾ, ਗੋਲ ਤੇ ਐਡਾ ਕੁ ਲੀੜਾ ਵਲ ਲੈਣਾ ਤੇ ਉਹ ਬਣਾ ਕੇ ਤੇ ਰੱਖ ਲੈਣਾ।
ਹੂੰ ਹੂੰ
ਹੋ ਸਕਦਾ ਆਪਾਂ ਤੁਹਾਨੂੰ ਕਿਸੇ ਦਿਨ ਉਂਝ ਹੀ ਵਿਖਾ ਦਿਆਂਗੇ ਸਾਰਿਆਂ ਨੂੰ ਬਿਠਾ ਕੇ, ਤੇ ਉਹ ਖੇਡ ਕੇ ਵਿਖਾ ਦਿਆਂਗੇ ਤੁਹਾਨੂੰ ਵੀ ਕਿਵੇਂ ਖੇਡਦੇ ਹੁੰਦੇ ਸੀ ਬੱਚੇ।
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਕੋਟਲਾ ਛਪਾਕੀ ਜੁੰਮੇ ਰਾਤ ਆਈ ਏ, ਜਿਹੜਾ ਅੱਗੇ ਪਿੱਛੇ ਭੌ ਕੇ ਵੇਖੇ ਉਹਦੇ ਭਾ ਦੀ ਸ਼ਾਮਤ ਆਈ ਏ। ਦੁਆਲੇ ਦੁਆਲੇ ਲੀੜਾ ਜਿਹਾ ਲੁਕੋ ਲੈਣਾ ਤੇ ਐ ਘੁੰਮੀ ਜਾਣਾ ਦੁਆਲੇ ਦੁਆਲੇ, ਤੇ ਇੱਕ ਦੇ ਪਿੱਛੇ ਰੱਖ ਦੇਣਾ ਜਾ ਕੇ।
ਸ਼ਾਮ ਦਾ ਹੀ ਹੈ। ਅ, ਹੂੰ
ਤੇ ਜੇ ਤਾਂ ਉਹਨੂੰ ਪਤਾ ਲੱਗ ਗਿਆ, ਆਪ ਗੇੜਾ ਕੱਢੀ ਜਾਣਾ ਉਵੇਂ ਹੱਥ ਲੁਕੋ ਕੇ, ਜੇ ਤਾਂ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਉਹ ਕੱਪੜਾ ਚੁੱਕ ਕੇ ਤੇ ਉਹਦੇ ਮਗਰ ਭੱਜ ਜਾਣਾ, ਤੇ ਉਹਨੇ ਆਣ ਕੇ ਘੁੰਮ ਕੇ ਉਹਦੀ ਥਾਂ ਤੇ ਬਹਿ ਜਾਣਾ।
ਹੂੰ
ਤੇ ਜੇ ਉਹ ਪਿੱਛੇ ਕਾਬੂ ਆ ਗਿਆ ਤੇ ਫਿਰ ਉਹਦੀ ਢੂਈ ਚ ਮਾਰਨੇ ਆ।
ਹੂੰ
ਤੇ ਜੇ ਜਿਹਦੇ ਮਗਰ ਰੱਖਿਆ ਉਹਨੂੰ ਨਹੀਂ ਪਤਾ ਲੱਗਾ, ਫਿਰ ਉਹ ਦੂਜੇ ਨੇ ਗੇੜਾ ਲਿਆ ਕੇ ਤੇ ਫਿਰ ਉਹ ਕੋਟਲਾ ਜਿਹਾ ਵਟਿਆ ਨੇ, ਫਿਰ ਉਹਨੂੰ ਹੀ ਕੁੱਟੀ ਜਾਣਾ, ਤੇ ਫਿਰ ਉਹਨੂੰ ਉੱਤੋਂ ਦੀ ਆਣ ਕੇ ਫਿਰ ਤੇ ਹਾਂ, ਗੁੱਲੀ ਡੰਡਾ ਖੇਡਦੇ ਸੀ।
ਹੂੰ, ਠੀਕ ਹੈ, ਠੀਕ ਹੈ। ਹੋ- ਹੋਰ ਖੇਡਾਂ ਕਿਹੜੀਆਂ ਹੁੰਦੀਆਂ? ਇੱਕ ਗੁੱਲੀ ਡੰਡਾ ਹੁੰਦਾ ਸੀ ਜਿਵੇਂ ਮੁੰਡਿਆਂ ਦੀ ਖੇਡਦੇ ਹੁੰਦੇ ਸੀਗੇ, ਤੇ ਅਹ, ਲੁਕਣ ਮੀਟੀ।
ਤੇ ਆਹ ਵੀ ਹਾਂ, ਲੁਕਣ ਮੀਟੀ ਖੇਡਣੀ, ਧੁੱਪ ਛਾਂ ਖੇਡਣੀ, ਊਚ ਨੀਚ ਖੇਡਣੀ,
ਹਾਂ ਹਾਂ, ਦੇਖੋ ਖੇਡਣੀ ਇੱਕ ਕੁੜੀਆਂ ਉਹ ਖੇਡਦੀਆਂ ਹੁੰਦੀਆਂ ਸੀਗੀਆਂ ਗੀਟੇ ਬਾ ਕੀ ਕਹਿੰਦੇ ਹੁੰਦੀਆਂ ਸੀ ਉਹਨਾਂ ਨੂੰ ਹਨਾ, ਡਿੱਕਰੀਆਂ ਖੇਡਣੀਆਂ, ਤੇ ਇੱਕ ਉਹ ਅੱਡੀ ਡੀਵਾ ਖੇਡਣਾ, ਤੇ ਖੇਡਾਂ ਕਈ ਹੁੰਦੀਆਂ ਸੀ।
ਡਿੱਕਰੀ, ਹਾਂ ਡਿੱਕਰੀ, ਹਾਂ ਡਿੱਕਰੀਆਂ, ਘਾਨਾ ਵਲ ਕੇ ਉਹ ਖੇਡੀ ਜਾਣਾ, ਅੱਡੀ ਠੀਪਾ ਹਾਂ ਉਹਨੂੰ ਕਹਿ ਦਿੰਦੇ ਸੀ। ਤੇ ਉਹ ਬਹੁਤ ਸੋਹਣੀਆਂ ਖੇਡਾਂ ਸੀ ਉਦੋਂ ਤਾਂ ਉਹ ਤਾਂ ਹਾਂ ਪਤਾ ਹੀ ਨਹੀਂ।
ਹੁਣ ਵਾਲੇ ਬੱਚਿਆਂ ਨੂੰ ਤਾਂ ਇਸ ਬਾਰੇ ਮੈਨੂੰ ਲੱਗਦਾ ਜਾਣਕਾਰੀ ਨਹੀਂ।
ਹੁਣ ਫੋਨਾਂ ਤੋਂ ਬਗੈਰ ਇਹਨਾਂ ਨੂੰ ਕੋਈ ਪਤਾ ਹੀ ਨਹੀਂ, ਕਿਸੇ ਖੇਡ ਦਾ ਨਹੀਂ ਪਤਾ, ਨਾ ਕੁੜੀਆਂ ਨੂੰ ਪਤਾ।
ਤੇ ਹੂੰ
ਹੁਣ ਅਸੀਂ ਤਾਂ ਦੀਵੇ ਦੇ ਚਾਨਣੇ, ਉਦੋਂ ਕਿਹੜੀਆਂ ਲਾਈਟਾਂ ਹੁੰਦੀਆਂ ਸੀ ਸਾਡੇ ਸਮੇਂ ਤੋਂ, ਲਾਈਟ ਵੀ ਕੋਣੀ ਸੀ ਹੁੰਦੀ।
ਅੱਛਾ।
ਤੇ ਦੀਵਾ ਜਗਾਉਣਾ ਨਿੱਕਾ ਜਿਹਾ ਤੇਲ ਪਾ ਕੇ, ਤੇ ਉਹ ਉਹਦੇ ਸਾਹਮਣੇ ਬਹਿ ਕੇ ਦਿਨੇ ਕੰਮ ਕਾਰ ਕਰਾਉਣਾ ਆਪਦੇ ਮਾਂ ਪਿਓ ਨਾਲ, ਤੇ ਸਾਰਾ ਦਿਨ ਕੰਮ ਕਰਨਾ, ਸਕੂਲ ਵੀ ਜਾਣਾ, ਤੇ ਮੁੜ ਕੇ ਆ ਕੇ ਦੀਵੇ ਦੇ ਚਾਨਣੇ ਖੇਡ ਵੀ ਲੈਣਾ।
ਹੂੰ
ਖੇਡ ਖੂਡ ਕੇ ਜਦ ਵਿਹਲੇ ਹੋਣਾ ਤੇ ਉਦੋਂ ਦੀਵੇ ਦੇ ਚਾਨਣੇ ਬਹਿ ਕੇ ਤੇ ਆਪਦਾ ਪੜ੍ਹੀ ਜਾਣਾ। ਤੇ ਬਹੁਤ ਵਧੀਆ ਪੜ੍ਹਾਈ ਹੁੰਦੀ ਸੀ।
ਹੂੰ
ਮੈਂ ਤਾਂ ਇੰਨੇ ਇੰਨੇ ਨੰਬਰ ਲਈ ਦੇ ਹੁੰਦੇ ਸੀ ਸਿਰੇ ਤੋਂ ਸਿਰੇ।
ਨਹੀਂ, ਠੀਕ ਹੈ।
ਹਾਂ, ਹੁਣ ਤਾਂ ਬੱਚੇ ਮਸਾਂ ਰੋਂਦੇ ਧੋਂਦੇ ਪਾਸ ਹੀ ਹੁੰਦੇ ਨੇ।
ਤੇ ਮਾਤਾ ਜੀ ਤੁਸੀਂ ਅ- ਅੱਜ ਫਿਰ ਬੱਚਿਆਂ ਨੂੰ ਮੋਬਾਈਲਾਂ ਬਾਰੇ ਤੁਸੀਂ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਮਾਂ ਪਿਓ ਨੂੰ ਵੀ ਤੇ ਬੱਚਿਆਂ ਨੂੰ ਵੀ?
ਤੇ ਹਾਂ, ਮੈਂ ਤਾਂ ਇਹ ਕਹਿਣੀ ਵੀ ਫੋਨਾਂ ਤੋਂ ਦੂਰ ਰੱਖੋ ਬੇਟਾ ਤੁਸੀਂ ਸਾਰੇ, ਆਪਾਂ ਵੀ ਸਾਰੇ ਇੱਕ ਇਹਨਾਂ ਤੇ ਸਖਤਾਈ ਕਰੀਏ ਥੋੜੀ ਜਿਹੀ ਬੱਚਿਆਂ ਤੇ, ਤੇ ਇਹਨਾਂ ਨੂੰ ਫੋਨ ਤੋਂ ਪਿੱਛੇ ਹਟਾਈਏ। ਫੋਨ ਆਪ ਵੀ ਘੱਟ ਵੇਖੀਏ ਇਹਨਾਂ ਦੇ ਸਾਹਮਣੇ ਤੇ ਇਹਨਾਂ ਨੂੰ ਵੀ ਘੱਟ ਵਿਖਾਈ।
ਹੂੰ
ਹੁਣ ਆਪਾਂ ਨੂੰ ਚਸਕਾ ਪੈ ਜਾਂਦਾ ਵੀ ਖਬਰ ਆਈ, ਸਵੇਰੇ ਸੁੱਤੇ ਉੱਠਦੇ ਬਿਸਤਰੇ 'ਚ ਪਹਿਲਾਂ ਵੇਂਹਦੇ ਬੱਚੇ, ਪਹਿਲਾਂ ਫੋਨ ਵੇਖਦੇ ਨੇ, ਹੋਰ ਨਹੀਂ ਵਾਹਿਗੁਰੂ ਸਤਿਨਾਮ ਨਹੀਂ ਆਂਦੇ, ਪਹਿਲਾਂ ਫੋਨ ਵੇਂਹਦੇ ਵੀ ਅੱਜ ਕੀ ਖਬਰ ਆਈ, ਅੱਜ ਕੀ ਨਵਾਂ ਆਇਆ।
ਹੂੰ ਹੂੰ
ਇਹ ਆਪਾਂ ਆਨੇ ਵੀ ਜੇ ਆਪਾਂ ਆਪ ਖੁਦ ਫੋਨ ਤੋਂ ਘੱਟ ਵੇਖਾਂਗੇ ਤੇ ਗਾਂਹ ਬੱਚਿਆਂ ਨੂੰ ਵੀ ਆਪਾਂ ਇਹਨਾਂ ਦੀ ਕੋਸ਼ਿਸ਼ ਕਰੀਏ ਵੱਧ ਤੋਂ ਵੱਧ, ਤੇ ਨਿਗਾਹ ਇਹਨਾਂ ਦੀਆਂ ਬਚ ਜਾਣਗੀਆਂ, ਨਹੀਂ ਤਾਂ ਇਹ ਤਾਂ ਹੁਣੇ ਐਨਕਾਂ ਲਾਈ ਬੈਠੇ ਨੇ, ਤੇ ਫਿਰ ਇਹ ਕਿੰਨਾ ਮੁਸ਼ਕਲ ਹੋ ਜਾਏਗਾ ਆਉਣ ਵਾਲੇ ਸਮੇਂ 'ਚ।
ਹੂੰ ਹੂੰ ਮੇਰੇ ਗੱਲ ਦਿਮਾਗ ਦੇ ਵਿੱਚ ਹੋਰ ਆ ਗਈ ਦਰਸ਼ਕੋ, ਅਹ ਕੱਟਣ ਤੋਂ ਪਹਿਲਾਂ ਮੈਂ ਗੱਲ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਨ ਲੱਗਾ ਕਿ ਜਿਹੜੇ ਅੱਜ ਕੱਲ ਕਈ ਗੁਰਮੁਖ ਪਿਆਰੇ ਨੇ, ਤੇ ਉਹ ਅੱਜ ਕੱਲ ਪਾਠ ਵੀ ਫੋਨਾਂ ਦੇ ਉੱਤੇ ਕਰਦੇ ਨੇ, ਡਾਊਨਲੋਡ ਕਰਕੇ ਰੱਖਿਆ ਹੋਇਆ ਹੈ, ਤੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰਦੇ ਗੇ।
ਹਾਂ ਫੋਨ
ਹਾਲਾਂਕਿ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਬਿਲਕੁਲ ਸੁਚਮਤਾ ਨਾਲ ਤੇ ਗੁਟਕਾ ਸਾਹਿਬ ਪ- ਹੱਥਾਂ 'ਚ ਫੜ ਕੇ, ਤੇ ਉਹਦੇ ਨਾਲ ਸਾਡਾ ਬਿਲਕੁਲ ਗੁਰੂ ਨਾਲ ਪ੍ਰੇਮ ਵੀ ਵੱਧਦਾ ਤੇ ਸਤਿਕਾਰ ਵੀ ਵੱਧਦਾ।
ਛੇ ਹਾਂ ਗੁਟਕਾ।
ਤੇ ਸਾਨੂੰ ਇਹ ਫੋਨ ਦੇ ਵਿੱਚ ਇਸ ਤਰ੍ਹਾਂ ਬਾਣੀ ਨਹੀਂ ਪੜ੍ਹਨੀ ਚਾਹੀਦੀ। ਇਹ ਤੁਹਾਨੂੰ ਮੈਸੇਜ ਜ਼ਰੂਰ ਦੇਵਾਂਗੇ, ਤੁਸੀਂ ਗੌਰ ਕਰਿਓ। ਮਾਤਾ ਜੀ, ਇਹ ਵੀ ਬਹੁਤ ਅੱਜ ਕੱਲ।
ਹਾਂ, ਇਹ ਵੀ ਬਹੁਤ ਚੱਲਦਾ, ਜਿਹਦੇ ਕਿਤੇ ਹੱਥ 'ਚ ਵੇਖੋ ਫੋਨ ਤੇ ਹੀ ਪੜ੍ਹੀ ਜਾਂਦੇ ਨੇ ਪਾਠ, ਫੋਨ ਤੇ ਚੱਲਦਾ ਪਿਆ। ਗੁਟਕਾ ਸਾਹਿਬ ਤਾਂ ਕੋਈ ਵਿਰਲਾ ਵਿਰਲਾ ਹੀ ਪੜ੍ਹਦਾ, ਨਹੀਂ ਤੇ ਆਮ ਵਾਲਾ ਗੁਟਕਾ ਸਾਹਿਬ ਤੇ ਹੀ।
ਹੂੰ
ਕਈਆਂ ਨੇ ਤਾਂ ਪਾਠ ਗੁਰੂ ਗ੍ਰੰਥ ਸਾਹਿਬ ਦੇ ਡਾਊਨਲੋਡ ਕੀਤੇ ਹੁੰਦੇ ਨੇ, ਉਹ ਪਾਠ ਗੁਰੂ ਗ੍ਰੰਥ ਸਾਹਿਬ ਦੇ ਵੀ ਉਹਦੇ ਫੋਨ ਤੇ ਹੀ ਕਰੀ ਜਾਂਦੇ ਨੇ।
ਠੀਕ ਹੈ।
ਤੇ ਉਹ ਫਿਰ ਓਨਾ ਸਤਿਕਾਰ ਨਹੀਂ ਨਾ ਗੁਰਬਾਣੀ ਨੂੰ ਮਿਲਦਾ ਜਿੰਨਾ ਮਿਲਣਾ ਚਾਹੀਦਾ।
ਹੂੰ ਹੂੰ ਹੂੰ
ਮਹਾਰਾਜ ਦਾ ਹੱਥ ਸੁੱਚੇ ਕਰੀਏ, ਸੋਹਣੀ ਤਰ੍ਹਾਂ ਗੁਟਕਾ ਪ੍ਰਕਾਸ਼ ਕਰੀਏ, ਪਾਠ ਕਰੀਏ ਤੇ ਗੁਰੂ ਮਹਾਰਾਜ ਵੀ ਖੁਸ਼ ਹੋਣ ਆਪਣੇ ਤੇ।
ਹੂੰ
ਤੇ ਉਹ ਕੰਮ ਆਪਾਂ ਕਰਦੇ ਨਹੀਂ, ਸਾਰੇ ਨਹੀਂ ਕਰਦੇ, ਇੱਕ ਦੂਜੇ ਵੱਲ ਵੇਖ ਕੇ ਤੇ ਉਹ ਬਸ ਫੋਨ ਫੜੀ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ।
ਹਾਂ
ਚਲੋ ਠੀਕ ਹੈ ਦਰਸ਼ਕੋ, ਸਾਡੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਤੇ ਸਾਨੂੰ ਲਾਈਕ ਤੇ ਕਮੈਂਟ ਤੇ ਸ਼ੇਅਰਾਂ ਨਾਲ ਸਾਨੂੰ ਦੱਸਿਓ ਕਿ ਮਾਤਾ ਜੀ ਨਾਲ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਜੇ ਕੋਈ ਵਿੱਚੋਂ ਗਲਤੀ ਹੋ ਜਾਂਦੀ ਆ ਜਾਂ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ, ਕਿਉਂਕਿ ਅਸੀਂ ਅਜੇ ਨਵੇਂ ਆ ਇਸ ਚੀਜ਼ ਦੇ ਵਿੱਚ।
ਆਹੋ, ਮਾਫ਼ ਮਾਫ਼ ਕਰ।
ਆਪਦੇ ਦਿਲ ਦੀਆਂ ਗੱਲਾਂ ਨੇ, ਸਾਨੂੰ ਕੋਈ ਕਿਸ ਤਰ੍ਹਾਂ ਦਾ ਉਹ ਨਹੀਂ ਹੈਗਾ। ਅਸੀਂ ਜੋ ਸਾਡੇ ਦਿਲ ਦੇ ਵਿੱਚ ਆਉਂਦਾ ਹੈ, ਉਹ ਅਸੀਂ ਤੁਹਾਡੇ ਨਾਲ ਵੀ ਵਿਚਾਰ ਸਾਂਝੇ ਕਰ ਲੈਂਦੇ ਆ। ਤੇ ਧੰਨਵਾਦ ਤੁਹਾਡਾ ਜੀ।